ਜੇ ਆਪਣਾ ਮੁੰਡਾ ਫੌਜੀ ਬਣ ਗਿਆ ਨਾ, ਹੈ ਜਿਵੇਂ ਕਹਿੰਦੇ ਨੇ, ਆਪਣੇ ਭਾਗ ਖੁੱਲ ਜਾਣਗੇ, ਆਪਣੀ ਗਰੀਬੀ ਚੱਕੀ ਜਾਊਗੀ। ਜਿਹੜੀ ਕਾਰਗਿਲ ਦੀ ਲੜਾਈ ਮੇਰਾ ਭਾਣਜਾ ਲੜ ਕੇ ਆਇਆ ਨਾ, ਐ ਚਾਰ ਚਪੇਰੇ ਤੰਬੂ ਦੇ ਵਿੱਚ ਬੈਠਾ ਹੁੰਦਾ, ਕਹਿੰਦਾ ਐ ਲੱਗਦਾ ਵੀ ਗੋਲੀ ਕਿਤੇ ਇੱਧਰੋਂ ਨਾ ਆ ਜਾਏ, ਇੱਧਰੋਂ ਨਾ ਆ ਜਾਏ, ਕਹਿੰਦਾ ਭਮੀਰੀ ਵਾਂਗੂ ਫਿਰਦਾ ਹੁੰਦਾ ਮੈਂ।
ਹੇ ਪਰਮਾਤਮਾ, ਮੇਰੇ ਪੁੱਤ ਨੂੰ ਨਾ ਫੌਜ ਦੀ ਨੌਕਰੀ ਮਿਲ ਜੇ, ਮੈਂ ਤੇਰੇ ਰੋਜ਼ ਆਵਾਂ, ਮੇਰੀ ਅਰਦਾਸ ਕਰੀ ਨਾ ਮਨਜ਼ੂਰ ਕਰੀ ਸੱਚੇ ਪਾਤਸ਼ਾਹ।
ਆ ਗਈ ਬਲਜੀਤ?
ਹਾਂ ਬੇਬੇ।
ਐਂ ਕਰ, ਅੰਮ੍ਰਿਤਪਾਲ ਨੂੰ ਉਠਾ ਦੇ, ਉਹ ਉੱਠ ਕੇ ਚਾਹ ਪਾਣੀ ਪੀ ਕੇ ਉਹ ਤਿਆਰੀ ਤੁਰੀ ਵੀ ਕਰਨ ਜਾਊਗਾ ਉੱਥੇ ਗਰਾਊਂਡ 'ਚ।
ਲੈ ਬੇਬੇ, ਕਿਹੜੀ ਉੱਠਣ ਦੀ ਗੱਲ ਕਰਦੀ ਆਂ? ਉਹਦਾ 5 ਵਜੇ ਉੱਠ ਕੇ ਨਾ ਵਗ ਗਿਆ ਸੀਗਾ ਭੱਜਣ।
ਇਹ ਸੱਚੇ ਪਾਤਸ਼ਾਹ, ਮੇਰੇ ਪੋਤੇ ਦੀ ਮਿਹਨਤ ਨੂੰ ਫਲ ਲਾਈ ਹੈਂ। ਮੈਨੂੰ ਚਾਹ ਦੀ ਘੁੱਟ ਲਿਆ ਦੇ, ਉਹ ਤਾਂ ਵੀਰਪਾਲ ਤੋਂ ਤਾਂ ਕੰਮ ਹੀ ਨਹੀਂ ਵਿਚਾਰੀ ਤੋਂ ਲੋਟ ਆਉਂਦੇ ਹੈਗੇ।
ਉਹ ਤਾਂ ਕਿੱਥੇ ਬੇਬੇ, ਦੋ ਸੱਜਰ ਸੂਈਆਂ ਮੈਸਾਂ ਨੇਗੀਆਂ, ਸਾਰਾ ਗੋਹਾ ਕੂੜਾ ਹੋ ਜਾਂਦਾਗਾ, ਫਿਰ ਪਸ਼ੂਆਂ ਦਾ ਕਰਦੀ ਹੈ ਨਾਲ ਤਾਂ ਨਾਲੇ ਆ ਕੇ ਚੁੱਲ੍ਹੇ ਦਾ ਕਰਦੀ ਆ, ਕੱਲੀ ਜਾਣੀ ਰਹਿ ਗਈ ਨਾ ਫਿਰ।
ਜਾ ਵਗ ਜਾ, ਮੇਰੇ ਵਾਸਤੇ ਫਿੱਕੀ ਜੀ ਚਾਹ ਕਰ ਲਿਆ ਘੁੱਟ।
ਜਾਨੀ ਆ ਬੇਬੇ, ਨਾਲੇ ਤੇਰੀ ਚਾਹ ਲਿਆ ਦੇਣੀ ਆ, ਨਾਲੇ ਘੁੱਟ ਮੈਂ ਆਪਦੀ ਲਿਆਉਂਗੀ। ਲੈ ਆ ਗਈ ਵੀਰਪਾਲ ਤਾਂ ਚਾਹ ਲੈ ਕੇ।
ਲਓ ਬੇਬੇ ਚਾਹ। ਲੈ ਮੰਮੀ, ਤੁਸੀਂ ਵੀ ਆ ਗਏ ਹੈ। ਤੁਹਾਡੀ ਚਾਹ ਉਰੇ ਲਿਆਵਾਂ ਕਿ ਅੰਦਰ ਜਾ ਕੇ ਪੀਓਗੇ?
ਨਾ ਪੁੱਤ, ਮੈਂ ਤਾਂ ਅੰਦਰ ਜਾ ਕੇ ਹੀ ਪੀ ਲੂੰਗੀ ਚਾਹ।
ਮੰਮੀ, ਤੁਸੀਂ ਲੇਟ ਨਹੀਂ ਹੋ ਗਏ ਅੱਜ ਗੁਰਦੁਆਰੇ ਆਉਂਦੇ? ਪਹਿਲਾਂ ਤਾਂ ਸੁਨੇਹਾ ਆ ਜਾਂਦੇ ਸੀਗੇ।
ਹਾਂ ਪੁੱਤ, ਮੈਂ ਲੇਟ ਹੋ ਗਈ। ਉਹਨਾਂ ਨੇ ਮੱਖਣ ਕੇ ਮੁੰਡੇ ਨੇ ਬਾਹਰ ਜਾਣਾ ਸੀਗਾ, ਉਹਨਾਂ ਨੇ ਸੁਖਮਨੀ ਸਾਹਿਬ ਦਾ ਪਾਠ ਕਰਾਇਆ ਸੀਗਾ, ਫਿਰ ਉਹ ਚਾਹ ਪਾਣੀ ਪਿਆਉਣ ਲੱਗ ਗਏ, ਤਾਂ ਕਰਕੇ ਉੱਥੇ ਟਾਈਮ ਲੱਗ ਗਿਆ।
ਚੱਲ ਵਧੀਆ ਹੋ ਗਿਆ ਮੰਮੀ, ਇਹ ਬਾਹਰ ਵਗ ਜੂਗਾ, ਇੱਕ ਨੂੰ ਨੌਕਰੀ ਮਿਲ ਗਈ, ਵਧੀਆ ਸੌਖੇ ਹੋ ਜਾਣਗੇ ਉਹ ਤਾਂ।
ਨਹੀਂ, ਉਹਨਾਂ ਦਾ ਦੂਜਾ ਮੁੰਡਾ ਤਾਂ ਬਾਲੀ ਵਧੀਆ ਸੀ, ਉਹ ਤਾਂ ਊਈਂ ਤੇ ਗੋਡੇ ਜਾ ਲਊਗਾ, ਵਧੀਆ ਵਗ ਗਿਆ ਬਾਹਰ। ਉਹਨਾਂ ਦਾ ਭਾਗ ਖੁੱਲ ਗਿਆ, ਐਵੇਂ ਜਿਵੇਂ ਆਪਣੇ ਵੀ ਕਦੇ ਖੁੱਲ ਜਾਣ, ਪਰਮਾਤਮਾ ਸੁਣ ਲੇ। ਉਹਨੇ ਤਾਂ ਵਧੀਆ ਨੌਕਰੀਆਂ ਤੇ ਲੱਗ ਗਏ ਨੇ, ਬਾਹਰ ਵਗ ਗਿਆ, ਪੈਸੇ ਹੀ ਪੈਸੇ ਨੇ ਹੁਣ ਉਹਨਾਂ ਦੇ ਤਾਂ।
ਬੇਬੇ, ਮਿਹਨਤ ਦਾ ਫਲ ਤਾਂ ਨਾ ਇੱਕ ਨਾ ਇੱਕ ਦਿਨ ਜ਼ਰੂਰ ਮਿਲਦਾ ਹੈਗਾ। ਆਪਣਾ ਅਮਰਤ ਵੀ ਦੇਖ ਲੈ, ਇੰਨੀ ਮਿਹਨਤ ਕਰਦਾ ਹੈਗਾ, ਪਰਮਾਤਮਾ ਇਹਦੀ ਵੀ ਸੁਣੂਗਾ ਕਦੇ ਨਾ ਕਦੇ।
ਜੇ ਗੁਰੂ ਘਰ ਜਾਂਦਾ ਰਹੇ, ਗੁਰੂ ਘਰ ਝੋਲੀ ਤਾਂ ਭਰਦਾ ਹੀ ਹੈ ਹਰੇਕ ਦੀ, ਕਦੇ ਨਹੀਂ ਖਾਲੀ ਰਹਿਣ ਦਿੰਦਾ ਹੈਗਾ। ਇਹ ਤਾਂ ਸੱਚੀ ਮਨ ਚ ਧਾਰ ਕੇ ਜਾਵੇ ਪੂਰਾ ਹੈ, ਇਹ ਖਾਲੀ ਨਹੀਂ ਜਾਂਦਾ ਉਹਦਾ ਬਾਹਰ। ਉਹ ਤਾਂ ਇੱਕ ਵਾਰੀ ਬੋਲੇ ਤੋਂ ਪਾਉ ਬਾਰਾ ਕਰ ਦਿੰਦਾ ਹੈਗਾ।
ਹੋਰ ਬੇਬੇ, ਇਹ ਮੱਖਣ ਦੇ ਘਰ ਵਾਲੀ ਵੀ ਨਾ ਰੋਜ਼ ਗੁਰਦੁਆਰੇ ਜਾਂਦੀ ਸੀਗੀ, ਰੋਜ਼ ਆ ਕੇ ਸੇਵਾ ਕਰਦੀ ਸੀ, ਤਈਆਂ ਤਾਂ ਉਹਨੂੰ ਫਲ ਮਿਲ ਗਿਆ। ਇੰਨੀ ਗਰੀਬੀ ਸੀ ਉਹਨਾਂ ਦੇ ਘਰੇ, ਪਰਮਾਤਮਾ ਨੇ ਚੱਕਤੀ ਨਾ।
ਹੁਣ ਪੈਸੇ ਧਰਨ ਨੂੰ ਥਾਂ ਨਹੀਂ ਰਹਿਣਾ ਉਹਨਾਂ ਦੇ।
ਇਹ ਤਾਂ ਹੈ ਬੇਬੇ।
ਚੱਲ ਬਲਜੀਤ, ਫਿਰ ਹੁਣ ਤੂੰ ਉੱਠ, ਕੰਮ ਕਰ ਲੈ, ਇਤਨਾ ਚਾਹ ਪਾਣੀ ਪੀ ਲੈ।
ਮੰਮੀ, ਮੈਂ ਜੱਗ 'ਚ ਪੁਣ ਕੇ ਰੱਖਿਆ ਹੀ ਚਾਹ, ਜੇ ਠੰਡੀ ਹੋ ਗਈ ਨਾ ਤੁਸੀਂ ਗਰਮ ਕਰਕੇ ਪੀ ਲਿਓ। ਊਂ ਤਾਂ ਬਣਾਈ ਤਾਂ ਤੁਹਾਡੇ ਮੂਰੇ ਮੂਰੀ ਸੀਗੀ, ਬਾਹਲਾ ਟਾਈਮ ਨਹੀਂ ਹੋਇਆ ਚਾਹ ਬਣਾਈ ਨੂੰ।
ਨਾ ਕੋਈ ਨਾ ਪੁੱਤ, ਦੇਖ ਠੰਡੀ ਹੋਈ ਮੈਂ ਗਰਮ ਕਰ ਲਵਾਂ।
ਠੀਕ ਹੈ।
ਜੇ ਆਪਣਾ ਅੰਮ੍ਰਿਤਪਾਲ ਭਰਤੀ ਹੋ ਗਿਆ, ਉਹਦੀ ਮਿਹਨਤ ਪੱਲੇ ਪੈ ਗਈ, ਆਪਾਂ ਵੀ 2 ਕੁ ਸਾਲਾਂ 'ਚ ਸੈੱਟ ਹੋ ਜਾਂਗੇ।
ਬੇਬੇ, ਤੁਸੀਂ ਫਿਕਰ ਨਾ ਕਰੋ, ਪਰਮਾਤਮਾ ਨੂੰ ਨਾ ਸਾਰਿਆਂ ਦਾ ਫਿਕਰ ਹੈ। ਆਪਾਂ ਨੂੰ ਤਾਂ ਆਪ ਦਾ ਫਿਕਰ ਹੈ, ਪਰਮਾਤਮਾ ਨੂੰ ਸਾਰਿਆਂ ਦਾ ਹੈ ਵੀ ਜਿੰਨੇ ਆਪਾਂ ਜੀ ਜਾਨ ਤਾਂ ਸਾਰਿਆਂ ਦਾ ਫਿਕਰ ਹੈ, ਆਪਣੇ ਕਿਉਂ ਨਹੀਂ ਸੁਣੂਗਾ?
ਚੰਗਾ ਹੀ ਹੈ ਜੇ ਸੁਣ ਲੇ, ਵਧੀਆ ਨੌਕਰੀ ਤੇ ਲੱਗ ਜੇ, ਆਪਾਂ ਸੈੱਟ ਹੋ ਜਾਈਏ। ਹੈਂ, ਪਰਮਾਤਮਾ ਸੁਣੂਗਾ ਤਾਂ ਹੈਗਾ ਭਾਈ, ਉਸੇ ਦੀ ਆਪਣਾ ਤਾਂ ਭਰੋਸਾ ਹੈਗਾ।
ਚੱਲ ਬੇਬੇ ਠੀਕ ਹੈ, ਮੇਰੇ ਤਾਂ ਨਾ ਪਸ਼ੂ ਧੁੱਪੇ ਖੜੇ ਨੇਗੇ, ਉਹਨਾਂ ਨੂੰ ਅੰਦਰ ਬੰਨ੍ਹਦੀ ਹੈਗੀ, ਨਾ ਨੀਰਾ ਨੂਰਾ ਪਾ ਦੂੰਗੀ ਹੁਣੀ, ਫਿਰ ਗਰਮੀ ਵਾਲੀ ਹੋ ਜਾਂਦੀ ਹੈਗੀ।
ਆ ਗਿਆ ਮੇਰੇ ਸ਼ੇਰ ਪੁੱਤ?
ਹਾਂ ਬੇਬੇ, ਆ ਗਿਆ।
ਜਾ ਜਾ ਕੇ ਚਾਹ ਪਾਣੀ ਪੀ ਲੈ ਫਿਰ।
ਪੀਣਾਗਾ ਚਾਹ ਪਾਣੀ ਵੀ, ਫਿਰ ਕਲਾਸ ਲਾਉਣ ਵੀ ਜਾਣਾਗਾ।
ਅੱਛਾ।
ਹਾਂ।
ਚੰਗਾ ਪੁੱਤ, ਧਿਆਨ ਨਾਲ ਪੜਿਆ ਕਰ। ਹੁਣ ਆਸ ਉਮੀਦ ਸਾਰੀ ਤੇਰੇ ਤੇ ਹੈ, ਪੂਰੀ ਆਪਦੀ ਮਿਹਨਤ ਰੱਖਿਆ ਕਰ। ਹੈਂ, ਤੈਨੂੰ ਪਤਾ ਹੀ ਹੈ ਆਪਣੇ ਘਰ ਦੀ ਗਰੀਬੀ ਕਿੰਨੀ ਹੈਗੀ।
ਹਾਂ ਬੇਬੇ, ਮੈਂ ਆਪਦੇ ਵੱਲ ਤਾਂ ਕਸਰ ਨਹੀਂ ਛੱਡਦਾ ਹੈਗਾ, ਬਾਕੀ ਰੱਬ ਦੇ ਹੱਥ ਹੈਗਾ, ਜੋ ਉਹਨੂੰ ਮਨਜ਼ੂਰ ਹੋਊਗਾ। ਚੱਲ ਮੈਂ ਚੱਲਦਾਗਾ ਹੁਣ ਫਿਰ।
ਚੰਗਾ, ਕਿਸੇ ਤੋਂ ਲੈ ਕੇ ਨਾ ਕੁਛ ਖਾਇਆ ਕਰ।
ਕੋਈ ਨਾ ਮੰਮੀ।
ਆਹੋ, ਲੋਕ ਬੇਈਮਾਨ ਨੇਗੇ।
ਠੀਕ। ਮੰਮੀ, ਚਾਹ ਨਹੀਂ ਬਣੀ ਹੈਗੀ?
ਪੁੱਤ, ਚਾਹ ਤਾਂ ਬਣਾਈ ਸੀ, ਅਸੀਂ ਆਪ ਪੀ ਲਈ। ਤੂੰ ਆਰਾਮ ਜਿਹਾ ਕਰ ਲੈ, ਤੈਨੂੰ ਮੈਂ ਦੁੱਧ ਬਣਾ ਕੇ ਦਿੰਦੀ ਹੈਗੀ।
ਚੱਲ ਫਿਰ ਬਣਾ ਦੇ, ਮੈਂ ਨਹਾ ਧੋਣਾ ਉੱਥੇ ਜਾ ਕੇ, ਨਾਲ ਫਿਰ ਦੂਆ ਕਲਾਸ ਲਾਉਣ ਜਾਣੀ ਹੈਗੀ।
ਠੀਕ ਆ ਪੁੱਤ, ਆ ਹੁਣੀ ਬਣਾ ਦਿੰਦੀ ਆ ਦੁੱਧ।
ਚੱਲ ਮੰਮੀ, ਜਲਦੀ ਬਣਾ ਦੇ ਫਿਰ, ਮੈਂ ਨਹਾ ਕੇ ਆਉਣਾਗਾ।
ਪੁੱਤ, ਮੈਨੂੰ ਐਂ ਦੱਸ, ਰੋਟੀ ਹੁਣੀ ਬਣਾ ਦਿਆਂ ਕਿ ਫਿਰ ਬਣਾਵਾਂ?
ਰੋਟੀ ਹੁਣੀ ਬਣਾ ਦੇ ਤੂੰ ਫਿਰ।
ਠੀਕ ਆ ਪੁੱਤ।
ਹਾਂ।
ਵੀਰਪਾਲ, ਆ ਤਾਮਾ ਫੜਾ, ਮੈਂ ਦੁੱਧ ਬਣਾ ਦਿਆਂ, ਨਾਲ ਨਾ ਮੈਂ ਆਟਾ ਗੁੰਨ ਕੇ ਰੋਟੀ ਬਣਾਉਣੀ ਹੈ।
ਨਹੀਂ ਮੰਮੀ, ਰੋਟੀ ਤਾਂ ਮੈਂ ਬਣਾ ਦੂੰਗੀ ਆਟਾ ਗੁੰਨ ਕੇ। ਅੰਬਰ ਤਾਂ ਨਾ ਆਉਣ ਵਾਲਾ ਗਾ ਨਹਾ ਕੇ, ਤੇ ਤੁਸੀਂ ਉਹਨੂੰ ਰੋਟੀ ਫੜਾ ਦਿਓ।
ਠੀਕ ਆ ਪੁੱਤ। ਪੁੱਤ, ਰੋਟੀ ਤਾਂ ਮੈਂ ਫੜਾ ਦੇਣੀ ਆ ਅੰਮ੍ਰਿਤ ਨੂੰ। ਹੁਣ ਐਂ ਦੱਸ, ਉਹ ਵੱਡਾ ਮੁੰਡਾ ਆਇਆ ਨਹੀਂ ਹੈ ਖੇਤੋਂ?
ਆ ਰਹੇ ਨੇ ਮੰਮੀ ਖੇਤੋਂ ਤਾਂ, ਬੇਬੇ ਲਵੇ ਬੈਠੇ ਗੱਲਾਂ ਮਾਰੀ ਜਾਂਦੇ ਨੇਗੇ।
ਅੱਛਾ।
ਹਾਂ।
ਪੁੱਤ, ਮੈਂ ਉਹਨੂੰ ਵੀ ਬੋਲ ਮਾਰ ਦੇਂਗੀ, ਦੋਨੇ ਭਾਈ ਰੋਟੀ ਖਾ ਲੈਣਗੇ। ਆਈ ਨਹੀਂ ਪਤਾ ਫਿਰ ਕਿੱਧਰ ਵਗ ਜੇ ਉਹ, ਫਿਰ ਰੋਟੀ ਠੰਡੀ ਹੋ ਜੂਗੀ।
ਨਹੀਂ ਮੰਮੀ, ਤੁਸੀਂ ਬੋਲ ਨਾ ਮਾਰੋ, ਤੁਹਾਨੂੰ ਪਤਾ ਤਾਂ ਹੈਗਾਗਾ ਅਵਤਾਰ ਬੇਬੇ ਕੋਲੇ ਬਹਿ ਕੇ ਰੋਟੀ ਖਾਂਦਾਗਾ, ਨਾਲੇ ਬੇਬੇ ਨੂੰ ਫੜਾ ਦੇ, ਨਾਲੇ ਅਵਤਾਰ ਨੂੰ ਫੜਾ ਦੇ, ਦੋਨੇ ਖਾ ਲੈਣਗੇ।
ਪੁੱਤ, ਮੈਂ ਤਾਂ ਐਂ ਕਹਿੰਦੀ ਸੀ, ਬਾਹਰਲੇ ਗੈਸ ਤੇ ਰੋਟੀ ਲਾ ਲਾ, ਇੱਥੇ ਮੈਂ ਦੁੱਧ ਗਰਮ ਕਰੀ ਜਾਂਦੀ ਹੈਗੀ, ਬਾਹਰ ਟਾਈਮ ਨਾ ਲਾ।
ਮੰਮੀ, ਮੈਨੂੰ ਤਾਂ ਐਂ ਲੱਗਦਾਗਾ ਵੀ ਬਾਹਰਲਾ ਨਾ ਸਿਲੰਡਰ ਖਤਮ ਹੋਣ ਵਾਲੀ ਹੈ, ਮਾੜਾ ਮੋਟਾ ਜਿਹਾ ਗੈਸ ਚੱਲਦਾ ਸੀ, ਕਿਤੇ ਖਤਮ ਤਾਂ ਨਹੀਂ ਹੋ ਗਿਆ?
ਨਹੀਂ, ਮੈਂ ਕੱਲ ਹੱਥ ਨੇ ਦੁੱਧ ਗਰਮ ਕਰਿਆ ਸੀਗਾ, ਗੈਸ ਤਾਂ ਉਹਦੇ ਵਿੱਚ ਹੈਗਾ ਗਾ, ਜੇ ਖਤਮ ਹੋ ਗਿਆ ਦੂਜਾ ਭਰਾਇਆ ਪਿਆਗਾ, ਉਹ ਲਾ ਲਈ।
ਚਲ ਠੀਕ ਆ ਮੰਮੀ, ਫਿਰ ਮੈਂ ਉੱਥੇ ਹੀ ਬਣਾ ਦਿੰਦੀ ਹੈਗੀ।
ਠੀਕ ਆ ਪੁੱਤ।
ਨਾ ਅੱਗੇ ਮੀਂਹ ਪੈਂਦੇ ਹੈਂ, ਕੋਈ ਸਿਆਣੀ ਬੁੜੀ ਬੋਲ ਦਿੰਦੀ ਗੁਰਦੁਆਰੇ 'ਚ, ਡੇਰੇ 'ਚ, ਕੁੜੇ ਕੁੜੀਓ ਇਕੱਠੀਆਂ ਹੋ ਜਾਓ, ਕੁੜੇ ਵੀਰ ਕੋਈ ਆਟਾ ਲਿਆਓ, ਕੋਈ ਘਿਓ ਲਿਆਓ, ਕੋਈ ਤੇਲ ਲਿਆਓ, ਗੁਲਗੁਲੇ ਪਕਾ ਲਾਂਗੇ ਜਾਂ ਪੂੜੇ ਪਕਾ ਲਾਂਗੇ ਜਾਂ ਮਿੱਠੀਆਂ ਰੋਟੀਆਂ ਪਕਾ ਲਾਂਗੇ ਜਾਂ ਚੌਲ ਕਰ ਲਾਂਗੇ। ਮੀਂਹ ਦਾਏਂ ਦਾਏਂ ਉਤਰਿਆ ਹੁੰਦਾ, ਕੁੜੀਆਂ ਨੂੰ ਉੱਥੇ ਪਿਆ ਹੁੰਦਾ ਪੁਲਾਂ ਤੇ।
ਬੇਬੇ, ਪਹਿਲਾਂ ਜਮਾਨੇ ਵਾਲੇ ਚੰਗੇ ਸੀ, ਇੱਕ ਦੂਜੇ ਸਿਆਣੇ ਬੰਦੇ ਦੀ ਲੋਕ ਮੰਨਦੇ ਸੀਗੇ। ਹੁਣ ਤਾਂ ਜੋ ਕੋਈ ਕਹਿੰਦਾ ਅਗਲਾ ਪੁੱਠਾ ਬੋਲਦਾ ਹੈਗਾ, ਕੌਣ ਸੁਣਦਾ ਕਿਸੇ ਦੀ? ਔਰ ਤੂੰ ਰੋਜ਼ ਤਾਂ ਦੇਖਦੀ ਐ।
ਹੁਣ ਕੋਈ ਜੱਗ ਨਹੀਂ ਕਰਦਾ, ਬੰਦੇ ਨਹੀਂ ਇਕੱਠੇ ਹੁੰਦੇ, ਜੱਗ ਨਹੀਂ ਕਰਦਾ ਹੈਗਾ। ਹੁਣ ਜੱਗ ਕਰਦੇ ਕੋਈ ਮੀਂਹ ਪਾ ਦੇ, ਕੁੜੀਆਂ ਨਹੀਂ ਹੁੰਦੀਆਂ ਇਕੱਠੀਆਂ। ਮੈਨੂੰ ਆ ਕੇ ਪਰਸੋਂ ਚੌਥੇ ਕਹਿਣ ਲੱਗ ਗਿਆ ਅਕੇ ਬੇਬੇ ਤੂੰ ਅਕੇ ਕੁੜੀਆਂ, ਮੈਂ ਕਿਹਾ ਹੁਣ ਤਾਂ ਘਰ ਦੀਆਂ ਕੁੜੀਆਂ ਨਹੀਂ ਕਹੇ ਲੱਗਦੀਆਂ, ਬਗਾਨੀਆਂ ਕਿੱਥੋਂ ਲੱਗ ਜਾਣਗੀਆਂ? ਹੁਣ ਤਾਂ ਉਹ ਚ ਕਾਟੇ ਬਾਟਿਆਂ 'ਚ ਬੜੀਆਂ ਪਈਆਂ ਨੇ ਮੈਂ ਮੋਬਾਈਲਾਂ 'ਚ।
ਬੇਬੇ, ਪਹਿਲਾਂ ਕੁੜੀਆਂ ਇਕੱਠੀਆਂ ਬਹਿ ਕੇ ਚਰਖੇ ਚੁਰਖੇ ਵੀ ਕਰਦੀਆਂ ਸੀ, ਇਕੱਠੀਆਂ ਹੁੰਦੀਆਂ ਸੀ। ਹੁਣ ਤਾਂ ਕਾਲਜਾਂ ਸਕੂਲਾਂ 'ਚ ਕੁੜੀਆਂ ਇਕੱਠੀਆਂ ਹੁੰਦੀਆਂ ਨੇ, ਵੱਡੇ ਵੱਡੇ ਲੈ ਲੈ ਮੋਬਾਈਲ ਆ। ਹੁਣ ਕੌਣ ਸੁਣਦਾ ਕਿਸੇ ਦੀ, ਸੁਣਦਾ ਕੋਈ?
ਨਾ ਸੁਣਦਾ ਨਹੀਂ, ਮੋਬਾਈਲਾਂ 'ਚ ਡੁੱਬ ਗਈਆਂ ਚੰਦਰੀਆਂ।
ਬੇਬੇ, ਜਿਵੇਂ ਤੂੰ ਕਹਿੰਦੀ ਆ, ਪਹਿਲਾਂ ਵੀ ਜੱਗ ਕਰਦੇ ਸੀ ਲੋਕ, ਮੀਂਹ ਪੈ ਜਾਂਦੇ ਸੀ, ਲੋਕਾਂ ਦੇ ਫਸਲਾਂ ਚੰਗੀਆਂ ਹੁੰਦੀਆਂ ਸੀਗੀਆਂ।
ਬੰਦੇ ਤਾਂ ਇਕੱਠੇ ਹੋ ਕੇ ਜੱਗ ਕਰਦੇ, ਬੁੜੀਆਂ ਇਕੱਠੀਆਂ ਹੋ ਕੇ ਗੁੱਡੀ ਫੂਕਦੀਆਂ, ਕਦੇ ਤਾਂ ਦਲੇਰ ਵਾਲੇ ਦੀ ਜੂਹ ਟੱਪ ਜਾਂਦੀਆਂ, ਕਦੇ ਇੱਧਰ ਆਹ ਦੀ ਫਰਮਾਹੀ ਦੀ ਟੱਪ ਜਾਂਦੀਆਂ, ਕਦੇ ਖਿੱਲਣ ਕਨੀ ਵਗ ਜਾਂਦੀਆਂ ਹੈ, ਗੁੱਡੀ ਫੂਕਦੀਆਂ ਜਿਵੇਂ ਕਹਿੰਦੇ ਨੇ ਮੀਂਹ ਪਵਾ ਕੇ ਆਉਂਦੀਆਂ, ਇੰਨੇ ਇੰਨੇ ਗੀਤ ਗਾਉਂਦੀਆਂ। ਵੀ ਹੁਣ ਕੌਣ ਕਹਿੰਦੀਆਂ ਨੇਗੀਆਂ ਕੁਛ? ਹੁਣ ਕਿਸੇ ਨੂੰ ਪਤਾ ਹੀ ਨਹੀਂਗਾ, ਗੁੱਡੀ ਫੂਕਣ ਦਾ ਹੀ ਨਹੀਂ ਪਤਾ ਕਿਸੇ ਨੂੰ, ਬੈਣ ਪਾਉਣ ਦਾ ਨਹੀਂ ਪਤਾ। ਉਹ ਤਾਂ ਬੈਣ ਵੀ ਪਾਉਂਦੀਆਂ ਕੀ ਗੁੱਡੀ ਦਾ ਬੁਰਾ ਹਾਲ ਕਰ ਦਿੰਦੀਆਂ।
ਬੇਬੇ, ਜਵਾਨੀ ਬਦਲ ਗਏ। ਹੁਣ ਤਾਂ ਨਾ ਲੋਕ ਕੀ ਕਰਦੇ ਆ, ਜੇ ਕੋਈ ਮੂਹਰੇ ਲਾ ਕੇ ਪੈਸੇ ਇਕੱਠੇ ਕਰਨ ਲੱਗ ਗਿਆ ਵੀ ਜੱਗ ਕਰਾਂਗੇ, ਚਾਰ ਬੰਦੇ ਉਹਦੀ ਕਹਿਣ ਲੱਗ ਜਾਂਦੇ ਆ, ਖਾਣ ਦਾ ਮਾਰਾ ਤੁਰ ਪਿਆ।
ਆ ਬੁੜੇ ਤੇਰੇ ਵਰਗੇ ਮੁੰਡਿਆਂ ਨੂੰ ਇਕੱਠੇ ਕਰ ਲੈਂਦੀਆਂ, ਉਹਨਾਂ ਨੂੰ ਸੀੜੀ ਚਕਾਉਂਦੀਆਂ, ਤੁਰ ਕੇ ਜਾਂਦੀਆਂ ਮਗਰ ਸਿਆਪੇ ਕਰਦੀਆਂ।
ਚੱਲ ਬੇਬੇ, ਹੁਣ ਤਾਂ ਜਵਾਨੀ ਬਦਲ ਗਏ, ਕੌਣ ਸੁਣਦਾ ਕਿਸੇ ਦੀ?
ਬਾਈ ਤਾਂ ਹੀ ਤਾਂ ਫਸਲਾਂ ਦੀ ਊਂ ਸਿਰ ਨਹੀਂ ਕੋਈ, ਤੇਲ ਫੂਕੀ ਜਾਂਦੇ ਨੇ, ਜਨਰੇਟਰ ਲਾ ਲਿਆ, ਕਦੇ ਕੁਛ ਲਾ ਲਿਆ। ਅੱਜ ਕੱਲ੍ਹ ਤਾਂ ਮੀਂਹ ਆਪ ਪਾਉਂਦੀਆਂ ਬੁੜੀਆਂ।
ਅਮਰਤ ਕਿੱਥੇ ਆ ਬੇਬੇ? ਉਹ ਭੱਜਣ ਗਿਆ ਸੀ, ਆਇਆ ਨਹੀਂ ਹਲੇ।
5 ਵਜੇ ਤਾਂ ਜਾਂਦਾ ਹੈ, 7 ਵਜੇ ਆ ਜਾਂਦਾ ਹੈ। ਉਹ ਤਾਂ ਹੁਣ ਤਿਆਰੀ ਕਰਦਾ ਹੋਊਗਾ ਜਾਣ ਦੀ ਫੇਰ ਮਾਨਸਾ ਨੂੰ, ਰੋਟੀ ਰੂਟੀ ਖਾ ਲਈ ਹੋਊਗੀ।
ਲੈ ਬੇਬੇ, ਆ ਆ ਗਿਆ ਆਪਣਾ ਫੌਜੀ ਸਾਹਿਬ।
ਚੰਗਾ ਬੇਬੇ, ਚੱਲਦਾ ਮੈਂ।
ਚੰਗਾ।
ਚੰਗਾ ਬਾਈ।
ਚੰਗਾ।
ਜੇ ਆਪਣਾ ਮੁੰਡਾ ਫੌਜੀ ਬਣ ਗਿਆ ਨਾ, ਹੈ ਜਿਵੇਂ ਕਹਿੰਦੇ ਨੇ ਆਪਣੇ ਭਾਗ ਖੁੱਲ ਜਾਣਗੇ, ਆਪਣੀ ਗਰੀਬੀ ਚੱਕੀ ਜਾਊਗੀ, ਨਾਲੇ ਤੇਰਾ ਘਿਓ ਸ਼ੱਕਰ ਨਾਲ ਮੂੰਹ ਭਰੂੰਗੀ।
ਬੇਬੇ, ਹਰ ਦਿਨ ਬੁੱਧਵਾਰ ਤਾਂ ਨਹੀਂ ਹੁੰਦਾ। ਕੋਈ ਨਹੀਂ, ਆਪਣੇ ਦਿਨ ਵੀ ਚੰਗੇ ਹੋਣਗੇ, ਸਦਾ ਤਾਂ ਨਹੀਂ ਮਾੜੇ ਰਹਿਣਗੇ।
ਤੇਰੇ ਪਿਓ ਨੂੰ ਚੰਦਰੀ ਬਿਮਾਰੀ ਲੱਗ ਗਈ ਤੀ, ਉਹਨੇ ਜਮਾ ਘਰ ਖੂੰਜੇ ਲਾਤਾ। ਪਹਿਲਾਂ ਤਾਂ ਆਪਣੇ ਕੋਲੇ ਬਥੇਰਾ ਪੈਸਾ ਸੀਗਾ, ਉਹ ਚੰਦਰੀ ਬਿਮਾਰੀ ਨੇ ਮਾਰਤੇ, ਜਮੀ ਖੂੰਜੇ ਲਾਤੇ।
ਬੇਬੇ ਦਾ ਸਾਰਾ ਕੁਝ ਰੱਬ ਦੇ ਹੱਥ 'ਚ ਹੈ। ਬੰਦਾ ਜੇ ਅੱਜ ਫਰਸ਼ ਤੇ ਹੈ, ਕੱਲ ਨੂੰ ਅਰਸ਼ ਤੇ ਹੈ, ਪਤਾ ਨਹੀਂ ਚੰਗੇ ਮਾੜੇ ਦਿਨ ਕਦੋਂ ਆ ਜਾਣ।
ਇਹ ਤਾਂ ਗੱਲ ਤੇਰੀ ਠੀਕ ਹੈ, ਪਰ
ਕੀ ਪਰ ਬੇਬੇ, ਕੀ ਗੱਲਾਂ ਕਰੀ ਜਾਂਦੀ ਆ ਤੂੰ?
ਤੈਨੂੰ ਮੈਂ ਦੱਸਦੀ ਹਾਂ, ਨਾ ਤਾਂ ਉਹਦੀ ਜਾਨ ਨਹੀਂ ਬਚੀ ਤੇਰੇ ਪਿਓ ਦੀ, ਨਾ ਇਹ 2 ਕਿੱਲੇ ਜ਼ਮੀਨ ਦੇ ਵਿਕ ਗਏ ਤੀਗੇ, ਨਾ ਇਹ ਆਪਾਂ ਜਮਾਂ ਹੀ ਥੱਲੇ ਲੈ।
ਬੇਬੇ, ਤੂੰ ਹੁਣ ਰੋ ਨਾ, ਅਸੀਂ ਹੈਗੇ ਆਂਗੇ, ਸਭ ਕੁਝ ਠੀਕ ਹੋ ਜੂਗਾ ਤੇ ਅਮਰਤ ਨੂੰ ਨੌਕਰੀ ਮਿਲ ਜੂਗੀ।
ਮੈਂ ਤਾਂ ਇਹੀ ਅਰਦਾਸਾਂ ਕਰਦੀ ਹਾਂ, ਅੰਮ੍ਰਿਤਪਾਲ ਨੂੰ ਨੌਕਰੀ ਮਿਲ ਜੇ ਛੇਤੀ ਤੋਂ ਛੇਤੀ।
ਲੈ ਬੇਬੇ ਰੋਟੀ।
ਆ ਇੱਕ ਚੱਕ ਲੈ, ਮੈਂ ਤਾਂ ਇੱਕ ਰੋਟੀ ਮਸਾਂ ਖਾਊਂਗੀ।
ਆ ਲੈ ਪਾਣੀ। ਪੁੱਤ ਤੂੰ ਬੈਠ, ਮੈਂ ਤੈਨੂੰ ਵੀ ਰੋਟੀ ਲਿਆਉਣੀ ਆ।
ਨਾ, ਮੈਂ ਅੰਦਰ ਹੀ ਆਉਣਾ, ਮੈਂ ਅੰਦਰ ਹੀ ਆ ਕੇ ਖਾ ਲੂੰਗਾ।
ਬੇਬੇ, ਏਡੇ ਰੋਟੀ ਦੀ ਲੋੜ ਹੋਈ ਮੈਨੂੰ ਬਾਜ ਮਾਰਦੀ।
ਨਾ, ਮੈਨੂੰ ਤਾਂ ਭੁੱਖ ਨਹੀਂ, ਮੈਂ ਤਾਂ ਆਹੀ ਮਸਾਂ ਖਾਊਂਗੀ।
ਚੱਲ ਬੇਬੇ, ਖਾ ਲਓ ਰੋਟੀ ਤੁਸੀਂ, ਮੈਂ ਰੋਟੀ ਖਾ ਲਾਂਗਾ।
ਮੰਮੀ, ਇਹ ਰੋਟੀ ਮੋੜੀ ਆਉਣੇ ਆ ਤੁਸੀਂ?
ਬੇਬੇ ਕਹਿੰਦੀ ਮੈਨੂੰ ਭੁੱਖ ਨਹੀਂ ਗੀ, ਇੱਕ ਹੀ ਰੋਟੀ ਖਾਊਂਗੀ।
ਕਿਉਂ, ਕੀ ਗੱਲ ਹੋ ਗਈ? ਕਿਤੇ ਢਿੱਲੀ ਢੁੱਲੀ ਤਾਂ ਨਹੀਂ ਬੇਬੇ?
ਮੈਨੂੰ ਤਾਂ ਪਤਾ ਨਹੀਂ ਪੁੱਤ। ਇੱਕ ਨਾ ਮੈਂ ਤੇਰੇ ਨਾਲ ਗੱਲ ਕਰਨੀ ਸੀ।
ਹਾਂ,
ਅਵਤਾਰ ਕੋਲੇ ਬੈਠੀ ਨਾ ਬੇਬੇ ਰੋਈ ਜਾਂਦੀ ਸੀ।
ਰੋਈ ਜਾਂਦੀ ਸੀ ਬੇਬੇ?
ਹਾਂ।
ਕੀ ਗੱਲ ਹੋ ਗਈ? ਇਹ ਜੀ ਰੋਂਦੀ ਕਿਉਂ ਸੀਗੀ ਉਹ?
ਮੈਨੂੰ ਤਾਂ ਪਤਾ ਨਹੀਂਗਾ।
ਚੱਲ ਮੰਮੀ, ਮੈਂ ਅਵਤਾਰ ਨੂੰ ਪੁੱਛੂੰਗੀ ਵੀ ਬੇਬੇ ਤੁਹਾਡੇ ਕੋਲੇ ਬੈਠੀ ਰੋਈ ਕਿਉਂ ਜਾਂਦੀ ਸੀ।
ਚੱਲ ਠੀਕ ਹੈ ਪੁੱਤ, ਕਦੋਂ ਅਵਤਾਰ ਅੰਦਰ ਆ ਗਿਆ ਉਹਨੂੰ ਤੂੰ ਪੁੱਛ ਲੈ।
ਹਾਂ ਮੰਮੀ, ਇਹ ਤਾਂ ਮੈਂ ਪੁੱਛ ਲੂੰਗੀ। ਤੁਸੀਂ ਐ ਕਰੋ, ਰਸੋਈ 'ਚ ਭਾਂਡੇ ਪਏ ਨੇਗੇ ਮਾਂਜਣ ਵਾਲੇ, ਤੁਸੀਂ ਤਾਂ ਉਹ ਸਾਫ਼ ਕਰ ਲਿਓ। ਮੇਰੀਆਂ ਮੱਝਾਂ ਧੁੱਪੇ ਖੜੀਆਂ ਨੇ, ਮੈਂ ਅੰਦਰ ਕਰਿਆ ਮਾਂ ਉਹਨਾਂ ਨੂੰ।
ਚੱਲ ਠੀਕ ਹੈ ਪੁੱਤ, ਤੂੰ ਮੱਝਾਂ ਨੂੰ ਅੰਦਰ ਕਰਿਆ, ਮੈਂ ਭਾਂਡੇ ਮਾਂਜ ਲੈਣੀ।
ਠੀਕ ਹੈ। ਬੇਬੇ ਕਿੱਧਰ ਭਾਗੀ ਬੈਠੀ ਬੈਠੀ? ਇਹਨਾਂ ਨੂੰ ਪੁੱਛਦੇ। ਉਰੇ ਆਇਓ ਜੀ, ਮੇਰੀ ਗੱਲ ਸੁਣਿਓ।
ਕੀ ਹੈ, ਕਿਉਂ ਬੋਲ ਮਾਰੀ ਜਾਨੀ ਹੈ? ਹਾਂ ਦੱਸ।
ਤੁਸੀਂ ਬੇਬੇ ਕੋਲੇ ਬੈਠੇ ਸੀ ਦਰਵਾਜ਼ੇ 'ਚ, ਬੇਬੇ ਕਿੱਧਰ ਭਾਗੀ ਉੱਥੋਂ?
ਉਹਦਾ ਚਾਚੇ ਦਰਸ਼ੀ ਕੇ ਗਈ ਹੈਗੀ, ਉਹਨਾਂ ਦੀ ਕੁੜੀ ਬਾਹਰੋਂ ਆਏਗੀ, ਕਹਿੰਦੇ ਉਹਨੂੰ ਮਿਲ ਕੇ ਆਉਣੀ ਹੈ।
ਅੱਛਾ,
ਮੈਨੂੰ ਐਂ ਦੱਸ, ਤੂੰ ਕਿਉਂ ਆਵਾਜ਼ਾਂ ਮਾਰੀ ਜਾਂਦੀ ਸੀ, ਤੈਨੂੰ ਕੀ ਕੰਮ ਹੈਗਾ?
ਮੈਂ ਤਾਂ ਐ ਪੁੱਛਦੀ ਸੀ, ਤੁਸੀਂ ਬੇਬੇ ਕੋਲੇ ਬੈਠੇ ਸੀ ਨਾ ਦਰਵਾਜ਼ੇ 'ਚ, ਬੇਬੇ ਰੋਈ ਕਿਉਂ ਜਾਂਦੀ ਸੀ?
ਅੱਛਾ, ਇਹ ਗੱਲ ਪੁੱਛਦੀ ਤੂੰ। ਉਹ ਤਾਂ ਉਹਨੂੰ ਨਾ ਘਰ ਦੀਆਂ ਪੁਰਾਣੀਆਂ ਯਾਦਾਂ ਆ ਗਈਆਂ ਵੀ ਪੁਰਾਣਾ ਸਾਡੇ ਨਾਲ ਆਹ ਕੁਛ ਹੋਇਆ, ਤੁਹਾਡੇ ਪਿਓ ਨਾਲ ਆਹ ਕੁਛ ਹੋਇਆ, ਉਹ ਯਾਦ ਕਰਕੇ ਰੋਣ ਲੱਗ ਗਈ।
ਪਿਛਲੀਆਂ ਕਿਹੜੀਆਂ ਗੱਲਾਂ ਜੀ?
ਵੀਰਪਾਲ, ਆਪਣੇ ਬਾਪਾ ਜੀ ਨਾ ਖੇਤ ਸਪਰੇਅ ਕਰੀ ਜਾਂਦੇ ਸੀ, ਸਪਰੇਅ ਕਰਦਿਆਂ ਨੂੰ ਸਪਰੇਅ ਚੜ ਗਈ ਸੀ ਤੇ ਆਪਣੇ ਘਰ ਦਾ ਪੈਸਾ ਵੀ ਬਾਹਲਾ ਜ਼ਿਆਦਾ ਲੱਗ ਗਿਆ ਸੀ ਤੇ ਨਾਲੇ ਉਹਨਾਂ ਦੀ ਜਾਨ ਨਹੀਂ ਬਚੀ, ਮੌਤ ਹੋ ਗਈ ਸੀ।
ਅੱਛਾ, ਮੈਨੂੰ ਨਹੀਂ ਸੀ ਫਿਰ ਇਸ ਗੱਲ ਦਾ ਪਤਾ।
ਤੈਨੂੰ ਤਾਂ ਵੀਰਪਾਲ ਇਹਨਾਂ ਗੱਲਾਂ ਦਾ ਕੀ ਪਤਾ ਹੋਣਾ ਸੀ, ਇਹ ਤਾਂ ਆਪਣੇ ਵਿਆਹ ਤੋਂ ਪਹਿਲਾਂ ਦੀ ਗੱਲ ਹੈ। ਉਹਦੇ ਇਲਾਜ 'ਚ ਆਪਣਾ ਪੈਸਾ ਵੀ ਇੰਨਾ ਲੱਗ ਗਿਆ ਸੀ ਤੇ ਘਰ ਪਿੱਛੇ ਪੈ ਗਿਆ ਸੀਗਾ, ਘਰੇ ਕੋਈ ਕੰਮ ਕਰਨ ਵਾਲਾ ਬੰਦਾ ਵੀ ਹੈ ਨਹੀਂ ਸੀ।
ਨਾ ਆਪਣੇ ਚਾਚਾ ਜੀ ਹੋਰੀ ਵੀ ਕੰਮ ਕਰਦੀ ਹੋਣਗੇ, ਉਦੋਂ ਤਾਂ ਆਪਾਂ ਇਕੱਠੇ ਸੀਗੇ।
ਨਹੀਂ ਵੀਰਪਾਲ, ਚਾਚਾ ਜੀ ਨੂੰ ਤਾਂ ਨੌਕਰੀ ਮਿਲ ਗਈ ਸੀ, ਨੌਕਰੀ ਮਿਲਣ ਤੋਂ ਬਾਅਦ ਉਹ ਤਾਂ ਅੱਡ ਹੋ ਗਏ ਸੀਗੇ।
ਚਲੋ ਜੀ, ਜਿਹੜਾ ਪਰਮਾਤਮਾ ਨੂੰ ਮਨਜ਼ੂਰ ਹੁੰਦਾ ਨਾ, ਹੁੰਦਾ ਤਾਂ ਉਹੀ ਹੈ, ਰੋ ਕੇ ਕੀ ਬਣਦਾ ਹੈ।
ਹਾਂ ਵੀਰਪਾਲ, ਹੁੰਦਾ ਤਾਂ ਉਹੀ ਹੈ ਜੋ ਪਰਮਾਤਮਾ ਕਰਦਾ, ਪਰ ਉਹ ਬਿਮਾਰੀ ਦੇ ਨਾਲ ਨਾ ਆਪਣੀ 2 ਕਿੱਲੇ ਜ਼ਮੀਨ ਵੀ ਵਿਕ ਗਈ ਸੀ ਤੇ ਘਰ 'ਚ ਇੰਨੀ ਜ਼ਿਆਦਾ ਗਰੀਬੀ ਆ ਗਈ ਸੀ।
ਚਲੋ ਜੀ, ਹੁਣ ਅਮਰਤ ਨੂੰ ਨੌਕਰੀ ਮਿਲ ਜੂਗੀ, ਆਪਣਾ ਸਾਰਾ ਕੁਝ ਠੀਕ ਹੋ ਜੂਗਾ, ਪਰਮਾਤਮਾ ਆਪਾਂ ਨੂੰ ਵਧੀਆ ਦਿਨ ਲਿਆਊਗਾ। ਇਹ ਤੋਂ ਬਾਅਦ ਫਿਕਰ ਕਰਿਆ ਕੀ ਬਣਦਾ ਹੈਗਾ।
ਫਿਕਰ ਤਾਂ ਵੀਰਪਾਲ ਹੋ ਹੀ ਜਾਂਦਾ ਨਾ, ਹਲੇ ਵੀ ਦਿਨ ਮਾੜੇ ਚੱਲੀ ਜਾਂਦੇ, ਪਿਛਲੀਆਂ ਗੱਲਾਂ ਮੱਲੋਂ ਮੱਲੀ ਯਾਦ ਆਉਂਦੀਆਂ। ਚੱਲ ਚੰਗਾ ਫਿਰ, ਮੈਂ ਤਾਂ ਖੇਤ ਜਾਣਾ ਹੈਗਾ, 12-1 ਵਜੇ ਤੱਕ ਮੁੜ ਕੇ ਆਉਂਗਾ।
ਚੱਲ ਤੁਸੀਂ ਵਗ ਜਾਓ ਜੀ ਖੇਤ, ਦੁਪਹਿਰਾ ਹੋਈ ਜਾਂਦਾ, ਗਰਮੀ ਵਾਲੀ ਹੋ ਜਾਂਦੀ ਹੈ, ਟਾਈਮ ਨਾਲ ਘਰੇ ਆ ਜਾਇਓ।
ਨਹੀਂ ਵੀਰਪਾਲ, ਜੱਟਾਂ ਨੂੰ ਨਹੀਂ ਗਰਮੀ ਲੱਗਦੀ ਹੁੰਦੀ, ਇਹ ਤਾਂ ਗਰਮੀ 'ਚ ਹੀ ਪਲਿਆ।
ਹੋਰ ਬੇਬੇ, ਮੇਰਾ ਪੁੱਤ ਨਾ ਪੂਰੀ ਤਿਆਰੀ ਕਰੀ ਜਾਂਦਾ ਹੈਗਾ। ਮੈਂ ਤਾਂ ਹੁਣ ਐਂ ਕਹਿੰਦੀ ਆ ਛੇਤੀ ਭਰਤੀ ਆ ਜੇ, ਮੇਰਾ ਪੁੱਤ ਛੇਤੀ ਫੌਜੀ ਬਣ ਜੇ।
ਮੈਂ ਕਹਿੰਦੀ ਹਾਂ ਵਾਹਿਗੁਰੂ ਤੇ ਰੱਖ ਭਰੋਸਾ, ਗੁਰੂ ਦੇ ਘਰੇ ਦੇਰ ਤਾਂ ਹੈਗੀ ਆ, ਨੇਰ ਨਹੀਂ ਹੈਗਾ।
ਹੋਰ ਬੇਬੇ, ਪਰਮਾਤਮਾ ਤੇ ਭਰੋਸਾ ਹੈਗਾ, ਤਈਆਂ ਤਾਂ ਤੜਕੇ ਗੁਰਦੁਆਰੇ ਜਾਂਦੀ ਆ ਮੈਂ।
ਪਰਮਾਤਮਾ ਤੇ ਰੱਖੇ ਭਰੋਸਾ, ਪਰਮਾਤਮਾ ਸਾਰੇ ਕੰਮ ਪੂਰਨ ਕਰ ਦਿੰਦਾ ਹੁੰਦਾ।
ਬੇਬੇ, ਬੇਬੇ,
ਹਾਂ, ਕਿਉਂ ਰੌਲਾ ਪਾਉਣਾ ਹੈ?
ਉਹ ਫੌਜ ਦੀ ਭਰਤੀ ਆ ਗਈ।
ਹਾਂ, ਕਦੋਂ ਦੀ?
ਆ ਬਸ ਆਉਣ ਵਾਲੀ 10 ਤਰੀਕ ਦੀ।
ਅੱਛਾ।
ਹਾਂ, ਬਸ ਫਾਰਮ ਭਰ ਕੇ ਆਉਣਾਗਾ। ਉਹ ਮੈਨੂੰ ਐ ਲੱਗਦਾ ਅਵਤਾਰ ਬਾਈ ਖੇਤ ਗਿਆ ਹੋਇਆਗਾ, ਪੈਸੇ ਚਾਹੀਦੇ ਸੀਗੇ, ਉਹ ਤੋਂ ਲੈ ਕੇ ਜਾਊਂਗਾ।
ਤਾਰ ਤਾਰ ਤੋਂ ਕੀ ਲੈਣਾ, ਪੈਸੇ ਲੈਣੇ ਨੀ, ਤੂੰ ਮੈਥੋਂ ਲੈ ਜਾ, ਮੇਰੀ ਪਿਲਸਣ ਆ ਗਈ।
ਪੁੱਤ 20 ਕੁ ਦਿਨ ਰਹਿ ਗਏ, ਹੁਣ ਪੂਰੀ ਤਿਆਰੀ ਕਰ, ਨਾਲ ਪੂਰਾ ਪੜ।
ਹਾਂ ਮੰਮੀ, ਤੇਰੀ ਤੇ ਮੇਰੀ ਪੂਰੀ ਆ, ਬਾਕੀ ਪ੍ਰਮਾਤਮਾ ਦੇ ਡੋਰਾਂ ਨੇ ਹਨਾ, ਜੋ ਹੋਣਾ ਤਾਂ ਰੱਬ ਨੇ ਕਰਨਾਗਾ। ਤੇ ਮੈਂ ਤਾਂ ਅਵਤਾਰ ਨੂੰ ਉਡੀਕਦਾ ਸੀਗਾ ਕੱਲਾ ਵੀ ਅਵਤਾਰ ਤੋਂ ਪੈਸੇ ਪੁੱਛ ਲੈ ਜਾਊਂਗਾ।
ਅਵਤਾਰ ਫਾਰਮ ਭਰਨੇ, ਤੂੰ ਪੈਸੇ ਮੈਥੋਂ ਲੈ ਜਾ, ਮੈਂ ਪੈਸਿਆਂ ਦਾ ਕੀ ਕਰਨਾ ਹੈਗਾ?
ਚੱਲ ਬੇਬੇ, 500 ਰੁਪਏ ਦੇ ਦੇ ਫਿਰ, ਮੈਂ ਫਾਰਮ ਭਰ ਆਊਂਗਾ।
ਚੰਗਾ ਭਰਿਆ ਫਿਰ ਗੌਰ ਨਾਲ ਭਰ ਕੇ ਆਈ।
ਹਾਂ ਬੇਬੇ, ਗੌਰ ਨਾਲ ਹੀ ਭਰ ਕੇ ਆਊਂਗਾ, ਹੁਣ ਤਾਂ ਆਨਲਾਈਨ ਹੀ ਚੱਲਦਾ ਨਾ ਕੰਮ ਸਾਰਾ।
ਸਾਨੂੰ ਤਾਂ ਕੀ ਪਤਾ ਪੁੱਤ ਅਨਪੜ੍ਹਾਂ ਨੂੰ ਵੀ ਕਿਵੇਂ ਆਨਲਾਈਨ ਹੁੰਦਾਗਾ।
ਕੀ ਗੱਲਾਂ ਕਰੀ ਜਾਂਦੇ ਤਿੰਨੇ ਜਣੇ, ਮੈਨੂੰ ਵੀ ਦੱਸ ਦਿਓ।
ਗੱਲ ਤਾਂ ਕੀ ਹੋਣੀ ਹੈ ਵੀਰਪਾਲ, ਫੌਜ ਦੀ ਭਰਤੀ ਆ ਗਈ, ਫਾਰਮ ਭਰਨ ਜਾਂਦਾਗਾ।
ਅਮਰਤ ਅੱਜ ਹੀ ਭਰ ਕੇ ਆਈ ਫਾਰਮ, ਨਹੀਂ ਤਾਂ ਦਿਨ ਸੋਹਣਾ ਅੱਜ, ਨਾਲੇ ਮੱਸਿਆ ਹੈਗੀ।
ਹਾਂ ਵੀਰ ਭਲਾ, ਅੱਜ ਹੀ ਜਾਊਂਗਾ ਮੈਂ।
ਜਾ ਭੱਗ ਜਾਓ, ਕਰ ਲਓ ਕੰਮ ਤੁਸੀਂ।
ਚੰਗਾ।
ਚੰਗਾ ਮੰਮੀ, ਮੈਂ ਜਾਣਾ ਭਰਤੀ ਤੇ।
ਅੱਜ ਹੀ ਪੁੱਤ ਭਰਤੀ?
ਨਾ, ਅੱਜ ਨਹੀਂ ਹੈਗੀ ਮੰਮੀ, ਕੱਲ ਨੂੰ ਆ ਗਈ ਫਿਰ ਪਟਿਆਲੇ ਨਾ, ਇੱਕ ਦਿਨ ਪਹਿਲਾਂ ਵਗ ਜਾਊਂਗਾ ਤਾਂ ਕਰਕੇ।
ਚਲ ਠੀਕ ਹੈ ਪੁੱਤ, ਗੌਰ ਰੱਖੀ ਚੰਗਾ, ਧਿਆਨ ਨਾਲ ਰਹੀਂ।
ਹਾਂ ਠੀਕ ਆ, ਚੰਗਾ ਚੰਗਾ ਵੀਰਪਾਲ ਬਾਈ।
ਠੀਕ ਆ ਅਮਰਤ, ਧਿਆਨ ਨਾਲ ਰਹੀਂ, ਨਾਲੇ ਖਾਣ ਪੀਣ ਦਾ ਧਿਆਨ ਰੱਖੀ, ਤਲੀ ਤੁਲੀ ਚੀਜ਼ ਨਾ ਖਾਈ, ਭਜਦਿਆਂ ਨੂੰ ਨਾ ਫਿਰ ਵੀ ਆਪਾਂ ਨੂੰ ਤੇਜ਼ ਜ਼ਿਆਦਾ ਲੱਗਦੀ ਹੈਗੀ।
ਠੀਕ ਠੀਕ ਆ, ਠੀਕ ਆ ਬਾਈ, ਚੰਗਾ।
ਹਾਂ, ਬਸ ਇਹ ਗੱਲਾਂ ਧਿਆਨ ਰੱਖੀ ਆਪਦੀਆਂ ਦਾ।
ਚੰਗਾ ਪੁੱਤ।
ਕੁੜੇ ਜੇ ਗਿਆ ਨਹੀਂ ਬਲਜੀਤ ਅੰਮ੍ਰਿਤਪਾਲ?
ਵਗ ਗਿਆ ਬੇਬੇ, ਉਹ ਤਾਂ ਪਹਿਲੀ ਵਾਰ ਹੀ ਵਗ ਗਿਆ ਸੀਗਾ।
ਹੈ? ਅੱਛਾ, ਮੈਨੂੰ ਅੱਜ ਟਾਈਮ ਲੱਗ ਗਿਆ ਗੁਰਦੁਆਰੇ।
ਹਾਂ, ਹੋਰ ਉਹ ਤਾਂ ਸੁਨੇਹੀ ਵਗ ਗਿਆ ਸੀਗਾ।
ਚਲ ਚੰਗਾ, ਠੰਡੇ ਠੰਡੇ ਵਗ ਗਿਆ। ਅਵਤਾਰ ਕਿੱਥੇ ਹੈਗਾ?
ਬੇਬੇ ਉਹ ਤਾਂ ਸੁਨੇਹਾ ਦਾ ਗਿਆਗਾ ਖੇਤ, ਲਾਈਟ ਆ ਰਹੀ ਹੈਗੀ।
ਉਹ ਚਾਹ ਪਾਣੀ ਪੀ ਗਿਆ ਤੇ ਕਿ ਨਹੀਂ?
ਚਾਹ ਪਾਣੀ ਤਾਂ ਪੀ ਗਿਆ ਸੀਗਾ, ਰੋਟੀ ਘਰੇ ਆ ਕੇ ਖਾਊਗਾ।
ਚੱਲ ਚੰਗਾ, ਜਾ ਮੈਨੂੰ ਚਾਹ ਦੀ ਘੁੱਟ ਲਿਆ ਕੇ ਦੇ ਦੇ, ਜੇ ਨਹੀਂ ਹੈਗੀ ਤਾਂ ਬਣਾ ਕੇ ਲਿਆ ਦੇ।
ਚੰਗਾ ਬੇਬੇ, ਚਾਹ ਬਣਾ ਕੇ ਲਿਆਉਣੀ ਆ।
ਸ਼ੁਕਰਾਨਾ ਤੇਰਾ ਗੁਰੂ, ਮੇਰੇ ਪੋਤੇ ਕੋਨੀਓ ਚੰਗਾ ਸੁਨੇਹਾ ਆ ਜੇ, ਭਰਤੀ ਹੋ ਜੇ, ਸਾਡੇ ਦੁੱਖ ਦੂਰ ਹੋ ਜਾਣ। ਇਹ ਗੁਰੂ ਤੇਰਾ ਸ਼ੁਕਰਾਨਾ ਕਰਦੀਆਂ ਸੱਚਾ ਪਾਤਸ਼ਾਹ।
ਜਾ ਕੇ ਪੈਨੇ ਰਾਤ ਸਾਰੀ ਰਾਤ ਫਿਰਦੇ ਰਹੇ, ਹੁਣ ਫਿਰ 2 ਵਜੇ ਜਾਣਾ ਉੱਠ ਕੇ। ਉਹ ਕਿਹਦਾ ਫੋਨ ਆ ਗਿਆ? ਅਮਰਤ ਦਾ। ਹੈਲੋ,
ਕੀ ਹਾਲ ਆ ਬਾਈ?
ਠੀਕ ਆ ਅਮਰਤ, ਵਧੀਆ, ਤੂੰ ਦੱਸ।
ਠੀਕ ਆ, ਠੀਕ ਆ ਬਾਈ। ਉਹ ਮੈਂ ਤੁਹਾਨੂੰ ਤਾਂ ਫੋਨ ਲਾਇਆ ਸੀਗਾ, ਉਹ ਰੇਸ ਤਾਂ ਕੱਢ ਲਈ ਮੈਂ।
ਅੱਛਾ, ਵਧਾਈਆਂ ਫਿਰ ਤੈਨੂੰ।
ਹਾਂ ਬਈ, ਰੱਬ ਸਭ ਨੂੰ ਵਧਾਵੇ। ਤੇ ਆਪਣੇ ਪਿੰਡੋਂ 7 ਜਾਣੇ ਸੀਗੇ, 3 ਜਾਣੇ ਨੇ ਕੱਢੀ ਆ।
ਅੱਛਾ।
ਹਾਂ, ਤੇ ਮੈਂ ਤਾਂ ਕਿਹਾ ਫੋਨ ਲਾਇਆ ਸੀਗਾ ਵੀ ਉਹ ਨਾ ਮੈਂ ਇੱਥੇ ਹੀ ਰਹੂੰਗਾ 5-6 ਦਿਨ।
ਅੱਛਾ ਅੱਛਾ।
ਉਹ ਨਾ ਮੈਡੀਕਲ ਰਹਿੰਦਾ ਹੈਗਾ ਜੀ।
ਅੱਛਾ,
ਹਾਂ, ਵੀ ਤਿੰਨ ਮੁੰਡੇ ਦਾ ਆਪਣੇ ਪਿੰਡ ਦੇ ਨਾਲ ਹੀ ਨੇ ਮੇਰੇ।
ਠੀਕ ਠੀਕ ਹੈ।
ਹਾਂ, ਤੇ ਨਾਲੇ ਬਾਈ ਘਰੇ ਵੀ ਦੱਸਦੀ ਚੰਗਾ।
ਅੱਛਾ, ਜਿਹੜੀ ਉਹ ਰੇਸ ਕੱਢੀ ਆ ਦੋ ਮੁੰਡੇ ਨੇ ਹੋਰ ਤੇਰੇ ਨਾਲ ਆ ਤਿੰਨੇ, ਉਹ ਕਿਹਦੇ ਕਿਹਦੇ ਮੁੰਡੇ ਹੈਗੇ?
ਹਾਂ, ਇੱਕ ਤਾਂ ਬਾਈ ਦਰਸ਼ੀ ਦਾ ਹੈਗਾ।
ਅੱਛਾ।
ਹਾਂ, ਉਹ ਵਧੀਆ ਕੱਢ ਗਿਆ ਉਹ ਕੁੱਬਾ ਜਿਹਾ।
ਠੀਕ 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 ਹੈ, ਠੀਕ ਹੈ।
ਹਾਂ, ਤੇ ਇੱਕ ਮੁੰਡਾ ਉਹਨਾਂ ਦਾ ਗਾ ਬਿੰਦਰ ਕਾ।
ਅੱਛਾ ਅੱਛਾ,
ਹਾਂ, ਇਹ ਤਿੰਨ ਜਾਣੇ ਆ।
ਚੱਲ ਤੂੰ ਧਿਆਨ ਰੱਖੀ ਫਿਰ ਆਪਦਾ।
ਹਾਂ, ਤੇ ਘਰੇ ਦੱਸ ਦੇ ਬਾਈ, ਚੰਗਾ ਸੋਚ ਕਰਦੇ ਹੋਣਗੇ।
ਹਾਂ, ਕੋਈ ਨਹੀਂ, ਮੈਂ ਦੱਸ ਦਿੰਦਾ।
ਠੀਕ ਆ ਬਾਈ, ਠੀਕ।
ਠੀਕ ਆ ਅਮਰ, ਚੰਗਾ।
ਠੀਕ ਹੈ, ਠੀਕ।
ਚਲ ਉਹ ਤਾਂ ਵਧੀਆ ਹੋਇਆ, ਸ਼ੁਕਰ ਹੈ ਪ੍ਰਮਾਤਮਾ ਦਾ, ਰੇਸ ਕੱਢ ਗਿਆ ਮੁੰਡਾ।
ਹੁਣ ਮੈਂ ਤੈਨੂੰ ਐਂ ਪੁੱਛਦੀ ਆ, ਉਹਦਾ ਕੋਈ ਸੁਨੇਹਾ ਸੁਨੂਹਾ, ਕੋਈ ਫੋਨ ਫਾਨ ਆ ਗਿਆ ਕਿ ਨਹੀਂ?
ਬੇਬੇ, ਘਰ ਵਾਲੇ ਫੋਨ 'ਚ ਤਾਂ ਪੈਸੇ ਨਹੀਂਗੇ, ਅਵਤਾਰ ਕੋਲ ਹੀ ਆਇਆ ਹੋਊ ਖੇਤ ਫੋਨ, ਉਹ ਤੋਂ ਆਏ ਤੋਂ ਪਤਾ ਲੱਗੂਗਾ ਵੀ ਕੀ ਬਣਦਾ ਗਾ।
4 ਵੱਜ ਗਏ ਦੂਜੇ ਦਿਨ ਦੇ।
ਇਹ ਤਾਂ ਹੈ ਬੇਬੇ, ਮੈਂ ਤਾਂ ਆਪ ਸੋਚ ਕਰੀ ਜਾਂਦੀ ਹੈਗੀ, ਦੇ ਆ ਜੇ ਉਹਦੇ ਫੋਨ ਤੋਂ ਲਾ ਕੇ ਪੁੱਛ ਲਈਏ।
ਹੋਰ ਮੂੰਹ ਸਿਰ ਬਣ ਜੇ ਕੋਈ ਜਵਾਕ ਦਾ, ਸੱਚਾ ਪਾਤਸ਼ਾਹ ਸੋਚ ਵੱਡੀ ਹੋ ਰਹੀ ਆ ਆਪਾਂ ਨੂੰ ਤਾਂ।
ਹੋਰ ਉਦੋਂ ਆਇਆ ਸੀਗਾ, ਬਸ ਰੋਟੀ ਪਾਣੀ ਖਾ ਕੇ ਫੇਰ ਵਗ ਗਿਆ ਖੇਤ।
ਵਾਹ, ਹੁਣ ਜਿੰਨੇ ਚਿਰ ਆਉਂਦਾ ਨਹੀਂ ਕੋਈ, ਉਨਾ ਚਿਰ ਪਤਾ ਨਹੀਂ ਲੱਗਦਾ ਹੈਗਾ। ਟੁੱਬ ਟੁੱਬ ਕਾਲਜਾ ਕਰੀ ਜਾਂਦਾ ਹੈਗਾ ਵੀ ਜਵਾਕ ਦਾ ਕੋਈ ਚੰਗਾ ਸੁਨੇਹਾ ਆ ਜੇ, ਚੰਗਾ ਸੁਨੇਹਾ ਆ ਜੇ।
ਦੇ ਭਰਤੀ ਹੋ ਜੇ, ਆਪਣੀ ਕਿਹੜੀ ਪਿਛਲੀ ਗਰੀਬੀ ਆ, ਉਹ ਵੀ ਚੱਕੀ ਜਾਵੇ।
ਬਥੇਰੇ ਰੰਗਲ ਮੰਗਲ ਹੋਏ ਨੇ ਜਿਹੜੇ ਜਵਾਕ ਜਾਂਦੇ ਨੇਗੇ ਫੌਜ 'ਚ। ਜੇ ਹੁਣ 30 32 ਸਾਲ ਲਾਤੇ ਜਾਂ 35 ਸਾਲ ਲਾਤੇ, ਉਹ ਤਾਂ ਰਿਪੋਰਟ ਹੀ ਰਿਪੋਰਟ ਹੈ, ਇਕੱਠੀ ਨਹੀਂ ਹੋਈ ਜਾਂਦੀ ਉੱਥੇ ਤਾਂ ਪੈਸੇ। ਇੰਨੇ ਪੈਸੇ ਹੁੰਦੇ ਨੇ, ਗੱਲ ਕਰ ਵੀ ਪਰਮਾਤਮਾ ਸੁਣ ਲੇ।
ਹੋਰ ਬੇਬੇ, ਆਪਣੀ ਕਿਹੜਾ ਰੱਬ ਵੇਚਿਆਗਾ।
ਮੇਰਾ ਭਾਣਜਾ ਭਰਤੀ ਹੋਇਆ ਸੀਗਾ, ਹੁਣ ਕੈਪਟਨ ਬਣ ਕੇ ਆਇਆਗਾ। ਦੇਖ ਲੈ ਕਿੱਥੇ ਗੱਲ ਵਗ ਗਈ। 80-90 ਹਜ਼ਾਰ ਲੈਂਦਾ ਹੈ ਪਿਲਸਣ ਦਾ। ਜਿਹੜੇ ਪੈਸੇ ਊਂ ਇਕੱਠੇ ਕਰਕੇ ਲਿਆ ਫੌੜਾਂ ਨਾਲ, ਉਹ ਅੰਤ ਤੇ ਹਿਸਾਬ ਨਹੀਂ ਹੈਗਾ।
ਬੇਬੇ, ਮੈਂ ਮੰਨਦੀ ਆ ਤੇਰੀ ਗੱਲ ਵੀ ਫੌਜ 'ਚ ਸੁੱਖ ਸਹੂਲਤਾਂ ਤਾਂ ਵਾਧੂ ਨੇ, ਪੈਸਾ ਵੀ ਵਾਧੂ ਹੈ, ਪਰ ਜਿਹੜੇ ਫੌਜ 'ਚ ਜਾਂਦੇ ਨੇ, ਨਾਲੇ ਤਾਂ ਆਪਦੇ ਮਾਪਿਆਂ ਨੂੰ ਛੱਡਦੇ ਨੇ, ਨਾਲੇ ਆਪਦੇ ਟੱਬਰ ਨੂੰ ਛੱਡਦੇ ਨੇ, ਨਾਲੇ ਜਿਹੜੀਆਂ ਜਾ ਕੇ ਪਹਾੜੀਆਂ ਤੇ ਚੜ੍ਹਦੇ ਨੇ, ਔਖਾਂ ਕੱਟਦੇ ਨੇਗੇ, ਉਹ ਨਹੀਂ ਨਾ ਕਿਸੇ ਨੂੰ ਪਤਾ।
ਜਿਹੜੀ ਕਾਰਗਿਲ ਦੀ ਲੜਾਈ ਮੇਰਾ ਭਾਣਜਾ ਲੜ ਕੇ ਆਇਆ ਨਾ, ਐ ਚਾਰ ਚਪੇਰੇ ਤੰਬੂ ਦੇ ਵਿੱਚ ਬੈਠਾ ਹੁੰਦਾ, ਕਹਿੰਦਾ ਐਂ ਲੱਗਦਾ ਵੀ ਗੋਲੀ ਕਿਤੇ ਇੱਧਰੋਂ ਨਾ ਆ ਜਾਏ, ਇੱਧਰੋਂ ਨਾ ਆ ਜਾਏ। ਕਹਿੰਦਾ ਭਮੀਰੀ ਵਾਂਗੂ ਫਿਰਦਾ ਹੁੰਦਾ ਮੈਂ ਮਾਸੀ, ਮੇਰਾ ਉਦੋਂ ਐਂ ਲੱਗਦਾ ਵੀ ਹੁਣ ਮੈਂ ਕਿੱਥੇ ਆ ਗਿਆ।
ਤਾਂ ਹੀ ਤਾਂ ਮੈਂ ਕਹਿਣੀ ਆ ਬੇਬੇ, ਔਖ ਵੀ ਬਥੇਰੀ ਹੈ ਤੇ ਪੈਸਾ ਵੀ ਬਥੇਰਾ ਫੌਜ 'ਚ।
ਬਥੇਰਾ ਹੈਗਾ, ਆਏਗਾ, ਸਾਰਾ ਕੁਛ ਹੀ ਹੈ, ਪਰ ਉਹਨੇ ਵੀ ਮਾਂ ਦੀ ਧੀ ਨੇ ਸਿਰ ਰੱਖੀ ਵੀ ਨਾ ਵੱਡਾ ਹੋ ਕੇ ਆਈ, ਵੱਡਾ ਹੋ ਕੇ ਆਈ। ਉਹਨੇ ਆਈ ਨਹੀਂ ਕਿਹਾ ਵੀ ਕਦੇ ਤੂੰ ਘਰੇ ਆ ਜਾ, ਵੀ ਜਵਾਕਾਂ ਨੂੰ ਮੈਂ ਔਖੀ ਹੋ ਕੇ ਪਾਲਦੀ ਆ ਕਿ ਸੌਖੇ ਹੋ ਕੇ। ਉਹਨੇ ਮਸ਼ੀਨ ਕਮਾ ਕਮਾ ਕੇ ਜਵਾਕ ਪਾਲੇ ਨੇ।
ਚੱਲ ਜੇ ਔਖ ਕੱਟੀ ਸੀਗੀ ਤਾਂ ਅੱਜ ਦੇ ਘਰੇ ਸੌਖੀ ਵੀ ਆਪਦੇ ਘਰੇ।
ਮੌਜਾਂ ਕਰਦੀ ਅੱਜ ਤਾਂ।
ਹੋਰ ਬੇਬੇ, ਆਪਣੀ ਵੀ ਰੱਬ ਸੁਣੂਗਾ।
ਸੁਣ ਲੂ ਭਾਈ, ਪਰਮਾਤਮਾ ਬਥੇਰੀ ਸੁਣੂਗਾ।
12 ਸਾਲ ਬਾਅਦ ਤਾਂ ਰੂੜੀ ਦੀ ਵੀ ਸੁਣ ਲੈਂਦਾ ਹੈ, ਆਪਣੀ ਕਿਉਂ ਨਹੀਂ ਸੁਣੂਗਾ?
ਸੁਣੂ। ਅਵਤਾਰ ਕਿੱਥੇ ਆ? ਅੱਜ ਖੇਤੋਂ ਆਇਆ ਨਹੀਂ ਹੈਗਾ, ਆਪਾਂ ਉਹਦੇ ਫੋਨ ਤੋਂ ਹੀ ਫੋਨ ਲਾ ਕੇ ਪਤਾ ਕਰ ਲਈਏ।
ਗਏ ਤੇ ਬੇਬੇ ਕਦੋਂ ਦੇ ਨੇ, ਕੀ ਪਤਾ ਕਦੋਂ ਆਉਣਗੇ। ਜਦੋਂ ਆ ਗਏ ਨਾ, ਮੈਂ ਉਹਨਾਂ ਨੂੰ ਕਹਿ ਦੂੰ ਵੀ ਫੋਨ ਕਰਕੇ ਪੁੱਛ ਲੈਣਗੇ ਅਮਰਤ ਨੂੰ।
ਲੈ ਆ ਆ ਗਿਆ ਤਾਂ।
ਕੀ ਹੋ ਗਿਆ? ਕੀ ਗੱਲਾਂ ਕਰੀ ਜਾਂਦੇ ਹੋਗੇ?
ਗੱਲਾਂ ਤਾਂ ਕੀ ਕਰਨੀਆਂ ਨੇ ਪੁੱਤ, ਐਂ ਕਹਿੰਦੇ ਸੀ ਵੀ ਅੰਮ੍ਰਿਤ ਨੂੰ ਫੋਨ ਲਾ ਕੇ ਪੁੱਛ ਲਾਂਦੇ, ਸਾਨੂੰ ਫਿਕਰ ਜਿਹਾ ਹੋ ਰਿਹਾਗਾ।
ਅੱਛਾ, ਅਮਰ ਦਾ ਫੋਨ ਤਾਂ ਆ ਗਿਆ, ਰੇਸ ਕੱਢ ਗਿਆ ਅਮਰਤ।
ਚੱਲ ਭਾਈ ਵਧੀਆ ਹੋਇਆ ਬੇਬੇ, ਵਧਾਈਆਂ ਤੈਨੂੰ।
ਵਧੀਆ ਹੋ ਗਿਆ ਜੀ।
ਸ਼ੁਕਰਾਨਾ।
ਉਹਦਾ ਦੋ ਤਿੰਨ ਅੰਦਰ ਮੈਡੀਕਲ ਹੈਗਾ, ਕਹਿੰਦਾ ਮੈਡੀਕਲ ਕਰਾ ਕੇ ਹੀ ਆਉਂਗਾ। ਹੁਣ ਤਾਂ ਤੁਹਾਨੂੰ ਖੁਸ਼ੀ ਵਾਲੀ ਗੱਲ ਹੈ, ਮੁੰਡਾ ਫੌਜੀ ਬਣ ਕੇ ਆਊ ਆਪਣਾ।
ਚੱਲ ਵਧੀਆ ਪੁੱਤ, ਫਿਕਰ ਵਾਲਾ ਸੀਗਾ, ਪਰਮਾਤਮਾ ਨੇ ਸੁਣ ਲਈ ਚੱਲ ਆਪਣੀ ਵੀ।
ਤੁਹਾਨੂੰ ਨਾ ਬੁੜੀਆਂ ਨੂੰ ਘੱਟ ਹੀ ਪਤਾ ਹੁੰਦਾ, ਪਹਿਲੀ ਰੌਲਾ ਪਾਉਣ ਲੱਗ ਜਾਣੀਆਂ ਹੋਈਆਂ। ਉਹਦਾ ਮੈਡੀਕਲ ਹੋ ਜਾਣ ਦੇ, ਫੇਰ ਦੱਸਾਂਗੇ ਕਿਸੇ ਨੂੰ, ਕਿਤੇ ਪਹਿਲੀ ਰੌਲਾ ਪਾ ਦਿਓ।
ਅਸੀਂ ਕੀ ਰੌਲਾ ਪਾਉਣਾ ਜੀ, ਅਸੀਂ ਤਾਂ ਕਿਸੇ ਨੂੰ ਐ ਵੀ ਨਹੀਂ ਦੱਸਿਆ ਵੀ ਅਮਰਤ ਨੇ ਭਰਤੀ ਤੇ ਜਾਣਾ। ਹੁਣ ਤਾਂ ਲੋਕਾਂ ਨੂੰ ਉਹਦੀ ਪਤਾ ਲੱਗੂ ਜਦੋਂ ਗੁਰਦੁਆਰਾ ਸਾਹਿਬ ਨਾ ਸੁਖਮਨੀ ਸਾਹਿਬ ਦਾ ਪਾਠ ਕਰਾ ਕੇ ਅਰਦਾਸ ਕਰਾਈ।
ਬੇਬੇ, ਤੇਰੇ ਕੋਲੇ ਬੁੜੀਆਂ ਵਾਲੀਆਂ ਹੁੰਦੀਆਂ, ਤੂੰ ਵੀ ਨਾ ਦੱਸੀ ਕਿਸੇ ਨੂੰ, ਐਵੇਂ ਲੋਕਾਂ ਦਾ ਦੰਦਾ ਲੈ ਕੇ ਬਹਿ ਜੂਗਾ।
ਮੇਰੇ ਤਾਂ ਸਬਰ ਬਾਲੇ ਵੱਡੇ ਵੱਡੇ ਨੇ ਅਵਤਾਰ, ਮੈਂ ਤਾਂ ਹਜੇ ਤੱਕ ਤੇਰੀ ਭੂਆ ਨੂੰ ਨਹੀਂ ਦੱਸਿਆ ਵੀ ਜੇ ਦੱਸ ਤਾਂ ਉਹ ਗਾਹਾਂ ਕਿਸੇ ਕੋਲੇ ਹੋਰ ਦੱਸੂਗੀ। ਹੈਂ, ਆਪਾਂ ਤਾਂ ਉਦੋਂ ਹੀ ਦੱਸਾਂਗੇ ਜਿੱਦੇ ਉਹ ਵਰਦੀ ਪਾ ਕੇ ਜਾਊ, ਸੁਖਮਨੀ ਸਾਹਿਬ ਦੇ ਪਾਠ ਤੇ ਸੱਦਾਂਗੇ ਉਹਨੂੰ।
ਹਾਂ ਬੇਬੇ, ਜਦੋਂ ਅਮਰਤ ਜਾਊਗਾ ਨਾ, ਇੱਕ ਦਿਨ ਪਹਿਲਾਂ ਤਾਂ ਆਪਾਂ ਸੁਖਮਨੀ ਸਾਹਿਬ ਦਾ ਪਾਠ ਕਰਾਵਾਂਗੇ ਤੇ ਭੂਆ ਨੂੰ ਇੱਕ ਦਿਨ ਪਹਿਲਾਂ ਹੀ ਸੱਦ ਲਾਂਗੇ।
ਮੈਂ ਤਾਂ ਇਹੀ ਸੁੱਖਾਂ ਸੁੱਖਦੀ ਹਾਂ, ਮੇਰਾ ਪੁੱਤ ਫੌਜੀ ਬਣ ਕੇ ਆ ਜੇ।
ਲੈ ਬਾਈ ਨੂੰ ਤਾਂ ਉਹਦੇ ਮੈਂ ਜਾਣ ਕੇ ਨੀ ਦੱਸਿਆ ਹੈਗਾ, ਮੈਡੀਕਲ ਤਾਂ ਮੇਰਾ ਉਦੋਂ ਹੀ ਕਲੀਅਰ ਹੋ ਗਿਆ ਸੀਗਾ, ਹੁਣ ਤਾਂ ਪੇਪਰ ਵੀ ਕਲੀਅਰ ਹੋ ਗਿਆ, ਹੁਣ ਤਾਂ ਘਰੇ ਜਾ ਕੇ ਦੱਸੂਗਾ। ਹੁਣ ਤਾਂ ਮੈਂ ਜਾਣ ਕੇ ਨਹੀਂ ਦੱਸਿਆ ਹੈਗਾ, ਹੁਣ ਤਾਂ ਸਾਰੀ ਗਰੀਬੀ ਚੱਕੀ ਜਾਊਗੀ, ਇਕੱਲੀ ਟ੍ਰੇਨਿੰਗ ਰਹਿ ਗਈ ਹੁਣ ਤਾਂ।
ਉਹ ਤੂੰ ਤਾਂ ਕਹਿੰਦਾ ਮੈਂ 7 ਦਿਨ ਲਾ ਕੇ ਆਊਂਗਾ, ਤੂੰ 8-9 ਦਿਨ ਲਾਇਆ, ਨਾਲੇ ਤੈਨੂੰ ਮੈਂ ਫੋਨ ਕਰਾਈ ਨਾ ਤਾਂ ਫੋਨ ਚੱਕਿਆ ਹੈਗਾ।
ਉਹ ਬਾਈ ਫੋਨ ਦਾ ਮੈਨੂੰ ਪਤਾ ਨਹੀਂ ਲੱਗਾ ਹੈਗਾ, ਤਾਂ ਕਰਕੇ ਮੈਨੂੰ ਨਾ ਚੱਕਿਆ ਨਹੀਂ ਗਿਆ ਮੈਥੋਂ ਫੋਨ।
ਐ ਮੂੰਹ ਜਿਹਾ ਲਮਕਾ ਰੱਖਿਆ, ਕੀ ਬਣਿਆ ਹੋਣਾ?
ਉਹ ਮੈਡੀਕਲ ਵੀ ਕਲੀਅਰ ਹੋ ਗਿਆ ਤੇ ਪੇਪਰ ਵੀ ਹੋ ਗਿਆ, ਬਸ ਹੁਣ ਤਾਂ ਟ੍ਰੇਨਿੰਗ ਤੇ ਜਾਣਾਗਾ। ਹਾਂ ਹੋਰ ਬਸ ਕੱਲੀ ਟ੍ਰੇਨਿੰਗ ਰਹਿ ਗਈ ਹੁਣ ਤਾਂ।
ਅੱਛਾ, ਵਾਹ ਓਏ, ਫੌਜੀ ਬਣ ਗਿਆ ਫਿਰ ਤਾਂ ਤੂੰ ਹੁਣ। ਚੱਲ
ਹਾਂ ਠੀਕ ਹੈ ਬੇਬੇ।
ਸਤਿ ਸ੍ਰੀ ਅਕਾਲ ਪੁੱਤ, ਸਤਿ ਸ੍ਰੀ ਅਕਾਲ। ਕੀ ਬਣਨਾ ਤੇਰਾ ਕੁਛ
ਬੇਬੇ, ਭਰਤੀ ਹੋ ਗਿਆ, ਫੌਜੀ ਬਣ ਗਿਆ।
ਬਣ ਗਿਆ ਫੌਜੀ? ਚੰਗਾ ਚੰਗਾ, ਸ਼ਾਬਾਸ਼ ਏ, ਵਧਾਈਆਂ ਪੁੱਤ।
ਹਾਂ
ਗੁਰੂ ਨੇ ਬੜੀ ਨੇੜੇ ਹੋ ਕੇ ਸੁਣੀ ਤੇਰੀ, ਪਰਮਾਤਮਾ ਨੇ, ਸ਼ੁਕਰਾਨਾ ਗੁਰੂ ਦਾ, ਸੱਚਾ ਪਾਤਸ਼ਾਹ। ਤੇਰੀ ਕਮਾਈ ਚ ਪੈ ਗਏ, ਮਿਹਨਤ ਪੱਲੇ ਪਏਗੀ ਤੇਰੇ।
ਬੇਬੇ, ਬਸ 2 ਦਿਨਾਂ ਨੂੰ ਜਾਣਾ ਟ੍ਰੇਨਿੰਗ ਤੇ, ਇਹ ਤਾਂ ਬਾਹਲਾ ਛੇਤੀ ਸੱਦ ਲਿਆ।
ਚੰਗਾ, ਤੇਰੀ ਪੜ੍ਹਾਈ ਦੀ ਮਿਹਨਤ ਪੱਲੇ ਪੈ ਗਈ ਹੈਂ। ਨਾਨਾ ਨਾਨੀ ਦਾਦਾ ਦਾਦੀ ਦਾ ਸਭ ਦਾ ਨਾਂ ਕੱਢਤਾ। ਨੀ ਬਲਜੀਤ, ਵੀਰਪਾਲ ਆ ਜਾਓ, ਆਪਣਾ ਵੀਰ ਫੌਜੀ ਆ ਗਿਆ।
ਬੇਬੇ ਦਾ ਬਾਹਲੀ ਰੌਲਾ ਪਾਈ ਜਾਂਦੀ ਹੈ। ਸਤਿ ਸ੍ਰੀ ਅਕਾਲ, ਵਧਾਈਆਂ ਭਾਈ ਤੈਨੂੰ, ਵਧਾਈਆਂ ਬੇਬੇ ਤੈਨੂੰ।
ਵਧਾਈਆਂ ਮਹਾਰਾਜ ਸਾਹਿਬ ਨੂੰ, ਵਧਾਈਆਂ ਵਧਾਈਆਂ ਮਹਾਰਾਜ ਸਾਹਿਬ।
ਵਧਾਈਆਂ ਵੀ ਤੁਹਾਨੂੰ, ਪਰਮਾਤਮਾ ਨੇ ਤੇਰੀ ਮਿਹਨਤ ਪੱਲੇ ਪਾਤੀ ਹੈ ਨਾ, ਮਿਹਨਤ ਦਾ ਰੰਗ ਦਿਖਾਤਾ।
ਬੜੀ ਸੋਹਣੀ ਸੁਣ ਲਈ, ਸ਼ੁਕਰਾਨਾ ਗੁਰੂ ਦਾ।
ਚੱਲ ਵਧੀਆ ਹੋ ਗਿਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਸੀਂ ਸਾਡੀ ਵੀਡੀਓ ਦੇਖ ਹੀ ਲਈ, ਤੁਹਾਨੂੰ ਵੀਡੀਓ ਕਿਵੇਂ ਲੱਗੀ? ਵੀਡੀਓ ਨੂੰ ਅੱਗੇ ਤੋਂ ਅੱਗੇ ਸ਼ੇਅਰ ਲਾਜ਼ਮੀ ਕਰਿਆ ਕਰੋ ਤੇ ਇਹ ਵੀ ਦੱਸਿਆ ਕਰੋ ਵੀ ਵੀਡੀਓ ਕਿਹੜਾ ਬੰਦਾ ਕਿਵੇਂ ਕੰਮ ਕਰ ਰਿਹਾ ਹੈਗਾ ਤੇ ਉਹਦਾ ਨਾਂ ਲੈ ਕੇ ਕਮੈਂਟ ਜ਼ਰੂਰ ਕਰਿਆ ਕਰੋ। ਜਿਹੜੇ ਤੁਸੀਂ ਕਮੈਂਟ 'ਚ ਆਪਦਾ ਨਾਂ ਲਿਖਿਆ ਕਰੋ, ਅਸੀਂ ਤੁਹਾਡਾ ਨਾਂ ਜ਼ਰੂਰ ਬੋਲਿਆ ਕਰਾਂਗੇ। ਹੁਣ ਜਿਨ੍ਹਾਂ ਨੇ ਕਮੈਂਟ ਕੀਤੇ ਉਹਨਾਂ ਦੇ ਨਾਂ ਨੇ ਕੁਲਜੀਤ ਜਲੰਧਰ, ਸਿੰਦਰਪਾਲ ਅਬੋਹਰ, ਬਲਜਿੰਦਰ ਘੁਰਕਣੀ, ਸਹੋਤਾ ਪਰਿਵਾਰ ਪਿੰਡ ਦਾਨੇਵਾਲਾ, ਨਰਿੰਦਰ ਕੌਰ ਕਾਨਪੁਰ, ਸਰਜੀਤ ਚੱਠਾ, ਸਰਬਜੀਤ ਰਤੀਆ, ਮਨਵੀਰ ਲਖਵੀਰ, ਜੋਤ ਬੱਪੀਆਣਾ, ਕਨਵਲਜੀਤ, ਮਨਿੰਦਰ ਬੱਪੀਆਣਾ, ਜਸਨ ਸਰਾਂ, ਕੁਲਦੀਪ ਬਦੇਸਾ। ਇਹਨਾਂ ਨੇ ਸਾਡੀ ਵੀਡੀਓ ਤੇ ਕਮੈਂਟ ਕੀਤੇ ਸੀ। ਤੁਸੀਂ ਵੀ ਆਪਦਾ ਕਮੈਂਟ ਦੇ ਵਿੱਚ ਪਿੰਡ ਤੇ ਨਾਂ ਜ਼ਰੂਰ ਲਿਖਿਆ ਕਰੋ, ਅਸੀਂ ਤੁਹਾਡੇ ਨਾਂ ਬੋਲਿਆ ਕਰਾਂਗੇ ਤੇ ਅਗਲਾ ਭਾਗ ਅਸੀਂ ਇਹ ਵੀਡੀਓ ਦਾ ਬਹੁਤ ਜਲਦੀ ਲੈ ਕੇ ਆਵਾਂਗੇ, ਸਪੋਰਟ ਕਰੋ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।